ਤੂੰ ਬੱਚੇ ਰੱਖ ਲੈ ਦੋਏ।
ਆ ਬੱਚੇ ਰੱਖ ਲੂੰ ਮੈਂ।
ਹਾਂ।
ਤੂੰ ਹੀ ਬੱਚੇ ਲੈ ਜਾ, ਬੱਕਰੀ ਛੱਡ ਦੇ ਭੈਣ। ਅਸੀਂ ਕੱਤ ਚੁੰਗਾਵਾਂਗੇ ਫਿਰ ਇਹਨਾਂ ਨੂੰ।
ਤੂੰ ਬੱਚੇ ਤੇਰੇ
ਓ ਬੱਚੇ ਰੱਖ ਕੇ ਕਿੰਨੇ ਦੀ
ਹਾਂ,
ਬੱਚੇ
ਬਾਈ ਦੀ?
ਉਹ ਕੋਈ ਕਾਸ ਨਹੀਂ ਐਵੇਂ।
ਦੱਸ।
ਇਹ ਮੈਂ ਤੈਨੂੰ ਆਪੇ ਕਹਿੰਦਾ ਤਾਂ ਹੀ ਹੈ।
ਬੋਲ।
ਕੀ ਚੀਜ਼?
ਕਿੰਨੇ ਦੀ?
ਚੱਲ ਯਾਰ, ਤੈਂ ਲੈ ਕੇ ਜਾਣਾ, 2000 ਘੱਟ ਦੇ ਦੇ ਜਾ, 43,000 ਦੀ ਪਾ ਲਾ ਪਾਉਣੀ।
ਕਿੰਨੇ? 25 ਤੋਂ ਘੱਟ 2000।
ਆਹੋ, 25 ਤੋਂ ਘੱਟ 2000।
ਇਹ ਤਾਂ 40 ਮੰਗਿਆ ਤੀ ਤੇ।
40 ਦਾ ਤਾਂ ਗੱਲ ਹੀ ਨਹੀਂ ਕੀਤਾ, ਪੁੱਛ ਲਾ।
ਮੈਂ ਆ ਮੂੰਹ
30,000 ਦੀ ਬੱਕਰੀ ਦੇ।
45,000 ਰੁਪਇਆ ਕਿਹਾ, ਦੇਖ ਲੈ।
30,000 ਦੀ ਬੱਕਰੀ ਦੇ, 30 ਦੀ।
ਫੋਨ ਤੇ ਇਹਨੂੰ ਮੈਂ 45,000 ਰੁਪਇਆ ਮੈਂ ਕਿਹਾ ਤੇਰੇ ਖਾਤੇ ਚ ਮੰਗਣ ਨੂੰ ਚਾਹੇ 50 ਮੰਗ ਲਈਏ, 60 ਮੰਗ ਲਈਏ, ਤੈਨੂੰ 45,000 ਦੀ ਮੈਂ ਦੇਵਾਂਗੇ। ਪੁੱਛ ਲੈ, ਉਹਦੇ ਕੋਲ ਵੀ ਰਿਕਾਰਡਿੰਗ ਪਿਆ, ਆਪਾਂ ਝੂਠ ਨਹੀਂ ਬੋਲਦੇ। ਬਸ 40,000 ਰੁਪਇਆ ਕਿਹਾ ਤਾਂ ਕੋਈ ਨਹੀਂ, ਮੈਂ 40 ਦੀ ਦੇ ਦਿੰਦਾ, ਇੱਥੇ ਵੀ ਮਨਜ਼ੂਰ ਹੈ। ਪਰ ਉਹ ਕਹਿੰਦੇ ਮੇਰੇ ਤੋਂ 40 ਮੰਗਿਆ। ਦੇਖ ਦੇ ਬੱਚੇ ਵੀ ਪੂਰੇ ਆਪਣੇ ਵੱਡੇ ਬੋਕ ਦੇ ਬੱਚੇ ਨੇ। ਇੱਧਰ ਦੇਖ ਬੱਚੇ।
ਕੀ ਬਾਤ ਹੈ, ਬੱਚਾ ਬਹੁਤ ਵਧੀਆ।
ਓ ਹੁਣ ਇੱਧਰ ਦੇਖਦਾ ਨਹੀਂ।
ਓਏ ਬੱਚੇ ਤੂੰ ਰੱਖ ਲੈ। ਬੱਚੇ ਤੈਨੂੰ ਛੱਡੇ ਸਾਲੇ, ਬੱਚੇ ਤੈਨੂੰ ਛੱਡੇ ਦੋਏ।
ਵੱਡੇ ਬੋਕ ਦੇ ਬੱਚੇ ਨੇ
ਆ ਕਾਲੇ।
ਆਪਣੇ, ਵੱਡੇ ਬੋਕ ਦੇ ਬੱਚੇ ਨੇ ਦੋਨੇ।
ਓ ਯਾਰ, ਤੂੰ ਬੱਚੇ ਰੱਖ ਲੈ ਯਾਰ।
ਤੂੰ ਬੱਚੇ ਰੱਖ ਲੈ ਦੋਏ।
ਆ ਬੱਚੇ ਰੱਖ ਲੂ ਮੈਂ।
ਹਾਂ।
ਤੂੰ ਹੀ ਬੱਚੇ ਲੈ ਜਾ, ਬੱਕਰੀ ਛੱਡ ਦੇ ਭੈਣ।
ਇਹ ਹੋਰ
ਅਸੀਂ ਕੱਤ ਚੁੰਗਾਵਾਂਗੇ ਫਿਰ ਇਹਨਾਂ ਨੂੰ।
ਤੂੰ ਬੱਚੇ ਤੇਰੇ
ਓ ਬੱਚੇ ਰੱਖ ਕੇ ਕਿੰਨੇ ਦੀ?
ਬੱਚੇ ਰੱਖ ਕੇ ਕਿੰਨੇ ਦੀ ਯਾਰ?
ਨਹੀਂ ਨਹੀਂ, ਬੱਚੇ ਨਹੀਂ ਰੱਖਣਾ ਆਪਾਂ ਐਵੇਂ ਕਾਸ਼ ਨੂੰ ਯਾਰ, ਇਹਨਾਂ ਨੂੰ ਭੈਣ ਚੋ ਮਾਰਨਾ ਦੁੱਧ ਤੇ ਤਰੇ।
ਤੂੰ ਚੁੰਗ ਲੈਂਦੇ। ਛੱਡ।
ਨਹੀਂ ਨਹੀਂ, ਦੁੱਧ ਪਿਲਾਏ ਹੋਏ ਆ ਯਾਰ।
ਕਿੰਨੇ? 2 ਦਿਨ ਪਹਿਲਾਂ।
ਹਲਕਾ ਥੋੜਾ ਥੋੜਾ ਚੁੰਗਾ ਦੇ, ਕੋਈ ਨਹੀਂ, ਹਮ ਚੁੰਗਾ ਦੇ ਥੋੜਾ।
ਮਾਰ ਕੇ ਵੀਡੀਓ ਜਵਾਕਾਂ ਦੀ।
ਹਾਂ,
40 45,000 ਤੇ ਖੜਾ ਯਾਰ ਚੱਲ।
ਮੈਂ ਇਹਨੂੰ ਕਿਹਾ ਯਾਰ 45,000 ਦੀ ਤੈਨੂੰ ਫਾਈਨਲ।
ਤੇਰਾ ਹੈ।
ਇੱਕ ਬੱਚੇ
ਕੀ ਬਾਤ ਹੈ।
8 ਮਹੀਨੇ ਬੱਚਾ 40 ਆਏ ਪਿਆ ਬੱਚੇ ਦੇ।
ਆ ਦੂਆ
2 5 ਮਹੀਨੇ।
ਪਰ ਉਹ ਆਸਿਫ ਓਏ, ਉਹ ਇੱਧਰ ਛੱਡ ਦੇ ਰੁਮਾਲੇ ਤਾਂ ਆਪਣੇ ਕੋਲ ਹੀ ਹੈ,
ਇਸੇ ਦਾ। ਇਹ
ਛੱਡ ਦੇ, ਛੱਡ ਦੇ ਬਾਬਾ, ਹਟਾ ਦੇ, ਹਟਾ
ਬੰਦ ਕਰ ਦੇ।
ਚਲਿਆ ਇੱਕ
ਦੇ।
ਹੋ ਗਿਆ
ਨਹੀਂ, ਦੱਸ ਦੱਸ, ਬੋਲ ਬੋਲ। ਇਹਦੇ ਕੁਛ ਕਹਿ ਕੇ ਮੋੜ ਦੇ।
30,000 ਦੇ।
ਇੱਕ ਮਿੰਟ, ਇੱਕ ਮਿੰਟ, ਕੁਛ ਕਹਿ ਕੇ ਮੋੜ।
ਓਏ ਬੱਚੇ ਨਹੀਂ ਕੰਮ ਦੇ।
ਆਹੋ, ਰਹਿੰਦੇ ਬੱਚੇ ਕੰਮ ਦੇ ਨਹੀਂ ਹੈ ਬੱਚੇ।
ਮੇਰੀ ਗੱਲ ਸੁਣ, ਹੁਣ ਤੂੰ 20,000 ਦੇ ਬੱਚੇ ਰੱਖੇਂਗਾ ਪੁੱਠੇ ਕੇ?
ਹਾਂ। ਕੀ ਚੀਜ਼?
ਉਹ ਬੱਚੇ ਤੇਰੀ ਜ਼ਬਾਨ ਹੋਈ ਵੀਡੀਓ ਸਾਹਮਣੇ।
ਕਿਹਦੇ, ਕਾਹਦੇ ਬੱਚੇ?
ਉਹ ਬੱਚੇ ਉਹੀ ਨਾ ਰਾਜੂ।
ਨਹੀਂ ਨਹੀਂ, ਉਹ ਐ ਨਹੀਂ ਰੱਖਣਾ ਸੀ, ਲੱਖ ਦੇ ਦਿੰਦਾ, ਆਪਾਂ ਰੱਖ ਵੀ ਲੈਣੇ ਸੀ 20,000 ਦੇ ਤੈਨੂੰ।
ਲੈ ਜ਼ਬਾਨ ਹੈ ਰਾਜੂ, ਲੱਗਿਆ ਤੈਨੂੰ ਮਾੜੀ ਮੋਟੀ।
ਉਹ ਗੱਲ ਕਹੀ, ਜਵਾਨ ਕਿਉਂ ਨਹੀਂ ਫਿਰ ਦਿੰਦਾ? ਦੱਸ ਚਾਚਾ ਕੀ ਕਿਹਾ?
ਤੂੰ 2000 ਛੱਡ ਦੇ, 2000 ਹੋਰ ਛੱਡ ਦੇ, 2000 ਹੋਰ ਛੱਡ ਦੇ, ਰੱਖ ਤਾਂ ਬੱਚੇ।
ਮੈਂ ਕਿਹਾ ਤੂੰ ਲੱਖ ਦੇ ਦੇ, ਤੈਨੂੰ 20,000 ਦੇ ਰੱਖ ਲੈਣੇ। ਮੈਂ ਕਿਉਂ ਰੱਖਣਾ?
18 ਦੇ ਰੱਖ ਦੇ।
ਆਪਾਂ ਉਹ ਕਿਉਂ ਰੱਖਣਾ ਦੱਸ? 2000 ਦੇ ਕਹਿੰਦਾ ਯਾਰ ਕਿਉਂ ਰੱਖਣਾ?
ਤੂੰ 15 ਦੇ ਰੱਖ ਦੇ।
ਉਹ ਸਾਲਿਆ ਇਹ 50,000 ਵੀ ਨੀ ਬੱਚੇ ਦਿੰਦਾ, 50,000 ਦੇ ਵੀ ਨੀ ਬੱਚੇ ਦਿੰਦਾ, ਸਾਲੇ ਟਿੰਗੇ
ਬੱਚੇ ਮੈਂ ਕਿੱਥੇ ਚੁੰਗਾਊਂਗਾ? ਹਾਂ,
ਆਪ ਇੱਕ ਵਾਰ ਤਾਂ ਦੇ ਦਿਆਂਗੇ ਇਹ ਹਾਂ ਤਾਂ ਬਰੇ।
ਦੇ ਬੱਚੇ ਹੋ ਗਏ ਉਹ।
ਹੁਣ ਕਾਲੀ ਬੱਕਰੀ ਦਾ ਹੋ ਗਿਆ ਕਿ ਵਿੱਚ ਹੀ ਹੋ ਗਿਆ ਸੌਦਾ ਇਹਦਾ ਵੀ?
ਦੱਸਿਆ ਕਰ।
ਕਿਹਦਾ
ਇਹਦੇ ਪੈਸੇ ਨਾਲ ਹੀ ਕਰਾ ਦਿਆਂ।
ਸੌਦਾ ਕਰੇਗਾ ਤਾਂ ਹੀ ਪਤਾ ਹੁਣ।
ਰਾਜੂ ਤੂੰ ਹੋ ਗਿਆ 30,000 ਦੀ।
30,000 ਦੀ। 30 ਦੀ ਓਏ, 30 ਦੀ।
ਉਹ ਨਹੀਂ ਯਾਰ, ਤੂੰ ਇਹਨੂੰ ਰਹਿੰਦੇ, ਉਹੀ ਦੋ ਲੈ ਜਾਂਦੇ,
ਹੋਰ ਕਿੰਨੇ ਦੀ ਦੇਣੀ? ਇੱਕੋ ਦਾ ਕਿੰਨੇ ਕਿੰਨੇ?
ਇਹ ਤੇ ਉੱਤੀ ਦਿੰਦਾ ਇਹ।
ਕੋਈ ਚੱਕਰ ਨਹੀਂ, ਤੂੰ ਉਹੀ ਲੈ ਜਾਂਦੇ।
ਇਹ ਉਹ ਨਹੀਂ ਹੈਗੀ, ਇਹਨੂੰ ਦੱਸ ਦੇ।
ਇੱਕ ਦੱਸ ਕਿੰਨੇ ਕਿੰਨੇ ਦੇ ਦੇਣੀ ਬਸ।
ਕੀ ਜੀ?
ਇਹ
42 ਦੀ ਦੇ ਦਾਂਗੇ ਯਾਰ ਫਾਈਨਲ।
ਹੈ ਕੋਈ 42 ਦੀ ਨਹੀਂ,
ਇਹ 42,000 ਦੀ ਦੇ ਦਾਂਗੇ ਫਾਈਨਲ। ਨਹੀਂ,
40 ਮੰਗ ਕੇ 42
ਕੋਈ
ਉਹ 40 ਕਿੱਥੇ
ਮੰਗ।
ਕਿੰਨੇ ਦੀ ਨਹੀਂ। ਫੜ ਓਏ,
ਮੰਗਿਆ ਸੀ? ਤੂੰ ਸੱਚ ਦੱਸ ਦੇ, ਕਿੱਥੇ
ਓਏ ਓਏ
ਓਏ ਫੜ।
ਮੰਗਿਆ 40?
ਓਏ ਆਸਿਫ, ਇਹਨੂੰ ਰਿਕਾਰਡਿੰਗ ਕਰਿਆ ਕਰ, ਰਿਕਾਰਡਿੰਗ ਰਿਕਾਰਡਿੰਗ
ਮੈਂ ਤੈਨੂੰ 40 ਮੰਗਿਆ, ਤੂੰ ਬੱਕਰੀ ਫਰੀ ਲੈ ਜਾ।
ਓ ਮੇਰੀ
ਕਰਿਆ।
ਮੈਂ ਰਿਕਾਰਡਿੰਗ ਇਹਦੇ ਕੋਲੇ ਪਿਆ, ਤੈਨੂੰ ਬੱਕਰੀ ਫਰੀ।
ਗੱਲ ਸੁਣ ਓਏ।
ਸੁਣਾਵਾ ਮੈਂ?
ਹਾਂ, ਸੁਣਾ 40,000 ਦੀ।
ਜੇ 40 ਦੀ ਬੱਕਰੀ ਮੈਂ ਲੈ ਜਾਊਗਾ, ਬੱਕਰੀ ਲੈ ਜਾਊਗਾ ਮੈਂ ਹੁਣੇ।
ਚੱਲ ਇਹਦੀ ਸੁਣਾ, ਇਹਦੀ ਸੁਣਾ ਦੇ, ਇਹਦੀ ਸੁਣਾ ਦੇ ਤੇ ਮੈਂ ਤੈਨੂੰ ਬੱਕਰੀ ਫਰੀ ਦੇ ਦੂੰ। ਸੁਣਾ ਦੇ ਇਹਦੀ ਬੱਕਰੀ ਦੇ।
ਆ ਮੈਂ ਸੁਣਾ ਦਿੰਦਾ ਕਿੰਨਾ ਹੋ ਗਿਆ ਦੱਸ।
ਤੂੰ ਲੁੱਚਾ ਬਹੁਤ ਹੈ, ਤੂੰ ਰਿਕਾਰਡਿੰਗ ਕਰਦਾ ਨਹੀਂ।
ਆ ਲੈ, ਮੈਂ ਕਰਦਾ ਨਹੀਂ ਕਹਿੰਦਾ।
ਤੂੰ ਫੋਨ ਵੀ ਕਰੇਂਗਾ ਤੂੰ ਆਡੀਓ ਫੋਨ ਤੇ ਕਰਦਾ ਹੈ, ਸਾਹਮਣੇ ਤੂੰ ਵੀ ਨਹੀਂ ਕਰਦਾ।
ਫਿਰ ਹੁਣ ਕੀ ਬਣੂ?
ਉੱਥੇ ਹੀ ਕਹਿੰਦਾ, ਉੱਥੇ ਹੀ ਕਹਿੰਦਾ ਯਾਰ, ਇਹ ਤਾਂ ਮੈਂ ਤੈਨੂੰ ਦੱਸਦਾ, ਉੱਥੇ ਹੀ ਕਹਿੰਦਾ।
35 ਦੀ ਕਹਿੰਦਾ ਵੀ ਲੈ
ਨਹੀਂ, ਇਹ ਨਹੀਂ
ਮੈਨੂੰ ਪਤਾ ਹੈ, ਮੈਂ ਦੱਸਦਾ
ਜਾਓ।
ਬਣਨੀ ਉੱਤੇ ਦੀ, ਇਹ ਨਹੀਂ ਬਣਨੀ ਉੱਤੇ ਦੀ।
ਤੈਨੂੰ। ਹੱਥ ਮਕਾ ਛੱਡ
ਇਹ ਕਹਿੰਦਾ
ਇਹ ਤਾਂ ਮੈਂ
ਪਰੇ,
35 ਦੀ ਲਓ।
ਦੋ ਘੱਟ 40 ਦੀ ਵੀ ਨਹੀਂ ਦਿੱਤੀ ਇਹ।
ਉੱਠ ਖੜ ਹੁਣ।
ਪੈਸੇ ਤਾਂ ਪਵਾ ਦੇ ਅਗਲੇ ਦੇ।
ਪੈਸੇ ਕਰਾ ਦੀ।
ਪੈਸੇ ਤਾਂ ਆ ਗਏ, ਕੋਈ ਗੱਲ ਨਹੀਂ।
ਦੇ ਨੰਬਰ ਇਹਨੂੰ।
ਨਹੀਂ ਉਹ ਤਾਂ
ਹੈਗਾ ਉਹਦੇ ਕੋਲ। ਹੈਂ। ਉਹ ਪਾ ਦੇ ਥੋੜਾ ਜਿਹਾ, ਉਹ ਪਾ ਦੇ, ਉਹ ਪਾ ਦੇ।
ਚਲੋ ਫਿਰ ਛੱਡੋ ਯਾਰ, ਕਰੋ ਯਾਰ ਕੁਛ। ਉਹ ਤਾਂ ਵਿਚਾਰੇ ਜਮਾਤ ਕੇ ਖੜਾ ਦੇ ਤੁਹਾਨੇ, ਬਰਫ ਲੱਗ ਗਈ ਉਹਨਾਂ ਨੂੰ।
ਕੋਈ ਨਹੀਂ, ਉਹਦਾ ਬਣਾਉਣ ਦੇ ਵੀਡੀਓ ਵਿਚਾਰਿਆਂ ਨੂੰ, ਉਹਦਾ ਕੰਮ ਹੈ ਅਗਲੇ ਦਾ।
ਇਹਦੇ ਚੜਿਆ ਬੋਕ ਤਾਂ ਪਤਾ ਇਹਨੂੰ।
ਕਿਹਦੇ ਚੜੇ ਕੋਕਾ
ਉਹ ਮਾਰ ਭਾਈ ਮੱਥਾ ਹੁਣ।
ਮਾਰ ਲਿਆ ਮੱਥਾ, 35 ਦੀ ਝਾਕ ਕਰਦਾ ਹੈ।
ਉਹ 35 ਦੀ ਕਿੱਥੇ, 35 ਦੀ ਦੇ ਦੇ।
ਦੇ ਦੇ
ਜਾ ਹੋ ਗਈ
ਦੇ ਦਿਓ।
ਉਹ ਨਹੀਂ, ਓਏ ਨਹੀਂ, ਇਹ ਤਾਂ ਕੋਈ ਨਹੀਂ, ਕੋਈ ਨਹੀਂ, ਰੁਪਿਆ ਦਾ ਵੱਟ
35 ਦੀ ਓਏ, ਜਾ ਹੋ ਗਈ 35 ਦੀ, ਇਕੱਠੇ ਰੁਪਈਏ ਵੱਟਦੇ ਨੇ।
ਸਾਲਾ 1,05,000 ਹੋ ਗਿਆ।
ਲੱਗੇ ਇਹਦੇ। ਉਹ ਯਾਰ, ਉਹ ਪਲੋਨ ਪਾਟਾ ਹਲੇ ਪਹਿਲੇ ਸੂਈ ਆ, ਦੋ ਘੱਟ 40 ਦੀ ਵੀ ਨਹੀਂ ਦਿੱਤੀ ਮੈਂ। ਪੁੱਛ ਲੈ ਪਿਛਲੇ ਆ ਸ਼ਨੀਵਾਰ ਦੀ ਗੱਲ ਆ ਹਲੇ।
ਚਲਾ ਪੈਸੇ ਪਵਾ ਦੇ ਤੂੰ ਛੱਡ।
ਚਲ ਆ ਪੈਸੇ ਆ ਤਾਂ ਆ ਗਏ ਪੈਸੇ। ਕਿੰਨੇ ਆ ਗਏ ਤੇਰੇ ਕੋਲ ਪੈਸਾ?
ਇਹ ਆ ਗਿਆ।
50 ਆ ਗਿਆ ਜੀ।
ਹੌਲੀ ਓਏ ਹੌਲੀ
ਅੱਠ ਚੰਗੇ ਆ ਯਾਰ ਇਹ ਦੁੱਧ ਨੂੰ ਵੀ ਹੌਲੀ ਹੌਲੀ
ਓਏ, ਕਰਦਾ ਕਿਉਂ ਠਾਲਿਆ ਓਏ? ਪਰਾਂ ਪਾ ਪਰਾਂ ਨੂੰ ਕਰਦੇ ਬਸ ਥੋੜਾ ਜਿਹਾ ਇਹ।
ਹੌਲੀ ਪਾਉਂਦਾ।
ਆ ਤਾਂ ਹੋ ਗਿਆ ਸੌਦਾ, ਚੱਲ ਇਹ ਤਾਂ ਪੈਸੇ ਆ ਗਏ।
ਕੋਈ ਪਵਾ ਲਾ ਦੇ ਪੈਸੇ।
ਉਹ ਨਹੀਂ ਪੈਂਦਾ, ਆਪਾਂ ਤਾਂ ਪਾ ਦਿੰਦੇ।
35 ਪਵਾ ਲੈ ਹੋ, ਪਵਾ ਲੈ
ਨਹੀਂ, ਪੱਟ ਮਹਿੰਗੀ ਹੈ।
ਯਾਰ, ਹੋਰ
ਨਹੀਂ, ਮੈਂ 35 ਕਰਾਂਗਾ।
35 ਦੀ ਪਸੰਦ ਨਹੀਂ,
ਆਪਾਂ ਤਾਂ ਲਾਲ ਮਿਰਚ
35 ਦੀ ਪਸੰਦ ਨਹੀਂ, ਬੱਚੇ ਨਹੀਂ ਹਨ ਕੰਮ ਦੇ। 35 ਦੀ ਪਾਉਂਦੇ ਪਾ ਦੇ।
ਕਾਲੇ ਸਾਹ ਬੱਚੇ ਆ, ਤੈਨੂੰ ਕਹਿੰਦਾ ਬੱਚੇ ਵੀ ਵਧੀਆ।
ਓਏ ਨਹੀਂ ਨਾ ਕਾਲੇ ਚੱਲਦਾ। ਤੇਰੇ ਪੈਸੇ ਆ ਗਏ,
ਕੋਈ ਨਹੀਂ, ਪੈਸੇ ਦਾ ਆ ਜਾਊਗਾ, ਪੈਸੇ ਦਾ ਪਾਉਣੇ ਪੈਸੇ ਦਾ।
ਚਲੀਏ ਬਈ ਫਿਰ ਚੱਲ।
ਆ ਪੇਮੈਂਟ ਆ ਗਈ।
ਠੀਕ ਹੈ, ਠੀਕ ਹੈ,
ਇਹਦੀ ਪੇਮੈਂਟ ਮੈਂ ਕਰ ਦਿੰਦਾ, ਠੀਕ ਹੈ।
ਠੀਕ ਹੈ। ਨਹੀਂ, ਆ ਬੱਕਰੀਆਂ ਦੋ ਵਿਕੇ, ਇੱਕ ਆਹ, ਇੱਕ ਉਹ ਪਰੇ ਖੜੀ ਹੈ, ਮੱਖੀਆਂ ਚੀਨੀਆਂ, 70,000 ਦਾ ਜੋੜਾ, ਪੰਜ ਬੱਚੇ ਨੇ ਥੱਲੇ।